ਸਾਦੀ ਪ੍ਰੋਬਲਮ ਹੈ ਨਾ ਕੀ ਨਾਮ ਤੇ ਮਨਪ੍ਰੀਤ ਕੀ ਦਿੱਕਤ ਆ ਇਹਦਾ ਮੇਂ ਕੁਛ ਨਹੀਂ ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਦੀ ਮੈਂ ਟੈਨਸ਼ਨ ਆ ਗਈ ਮੈਨੂੰ ਸਾ ਨਹੀਂ ਆਉਂਦਾ ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ ਫਿਰ ਮੈਨੂੰ ਵੈਸੇ ਬਿਮਾਰ ਹੈ ਬੱਚੇ ਸਾਰੇ ਕੁਝ ਪਤਾ ਸਾਰੇ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ ਇਦਾਂ ਦਾ ਕੁਝ ਹੈ ਮੈਂ ਤਾਂ ਅੱਜ ਖਾਣਾ ਵੀ ਨਹੀਂ ਖਾਧਾ ਨਾ ਹੀ ਮੈਮ ਉਹ ਮੈਡੀਸਿਨ ਲਈ ਹੈ ਮੈਨੂੰ ਹੁੰਦਾ ਹੈ ਫਰੈਂਡ ਮੈਨੂੰ ਸ਼ੈ ਰੋਟੀ ਨਾਲ ਹੀ ਹੋਇਆ ਇਹ ਮੈਨੂੰ ਪਤਾ ਨਹੀਂ ਖਾਣਾ ਖਾਣ ਤੋਂ ਬਾਅਦ ਹੀ ਦਿੱਕਤ ਹਾਂਜੀ ਸਾਰੇ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ ਹੈ ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ ਨੇ ਇੱਥੇ 7-8 ਤੇ ਆਏ ਨੇ 8 ਕੁ ਬੱਚੇ ਹਾਂ ਤੇ ਜਦੋਂ ਖਾਣਾ ਖਾ ਕੇ ਲੋਕ ਸੋ ਗਏ ਸੀ ਯਾਰ ਕਿ ਦਿੱਕਤ ਇਹ ਕਿ ਬਾਅਦ ਹੀ ਹੋਈ ਹੈ ਨਹੀਂ ਬਾਅਦ ਹੀ ਹੋਈ ਹੈ ਖਾਣਾ ਖਾਣਾ ਸਾਡਾ ਵਧੀਆ ਹੁੰਦਾ ਆਪਾਂ ਮਾੜਾ ਨਹੀਂ ਕਹਿੰਦੇ ਖਾਣਾ ਵਧੀਆ ਸਾਡਾ ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ ਮੈਂ ਕਿਸ ਚੀਜ਼ ਨਾਲ ਤੇ ਮੰਨਦੀ ਕਿਉਂ ਆਈ ਹੈ ਇਹ ਪ੍ਰੋਬਲਮ ਸ਼ਾਇਦ ਮੇਡਿਸਿਨ ਨਾਲ ਕਾਦੀ ਮੈਡੀਸਿਨ ਆਇਰਨ ਦੀ ਹਾਂਜੀ ਆਇਰਨ ਦੀ ਦਿੱਤੀ ਸੀ ਕੋਲੋਸਨ ਪਹਿਲਾਂ ਹੀ ਖਾਂਦੇ ਜਾਈਦੇ ਸਾਨੂੰ ਪਿਛਲੇ ਸਕੂਲਾਂ ਚ ਹੀ ਦਿੱਤੀ ਜਾਂਦੀ ਸੀ ਇਹ ਪਾ ਖਾਂਦੀ ਪਰ ਮੈਂ ਨਹੀਂ ਖਾਂਦੀ ਮੈਂ ਨਹੀਂ ਖਾਂਦੀ ਆਇਰਨ ਦੀ ਕੋਈ ਠੀਕ ਹੈ ਆਪਣੀ ਦੂਸਰੀ ਤੇ ਕਿਹੜੇ ਸਕੂਲ ਬੱਚਾ ਪੜਦਾ ਹੈ ਮੇਰਾ ਨਾਮ ਰਜੇਸ਼ ਕੁਮਾਰ ਆ ਬੱਚਾ ਸਕੂਲ ਪੜਦਾ ਹੈ ਮੈਰਿਟੋਰੀਅਸ ਸਕੂਲ ਕੀ ਦਿੱਕਤ ਸੋਈ ਬੱਚੇ ਬੱਚੇ ਨੂੰ ਗੈਸ ਕਰਕੇ ਆਇਆ ਥੋੜਾ ਜਿਹਾ ਪੇਟ ਚ ਮੇ ਕੋਈ ਇਨਫੈਕਸ਼ਨ ਜੀ ਹੋਈ ਹੈ ਸਾਡੇ ਬੱਚੇ ਅਸਤ ਹੈ ਇਨਫੈਕਸ਼ਨ ਤੋਂ ਹੋਇਆ ਮਾ ਕਿਸੇ ਨੂੰ ਪੇਟ ਜਿਹੜਾ ਇਨਫੈਕਸ਼ਨ ਹੋਈ ਹੈ ਤੇ ਉਹਦਾ ਕਹਿਣਾ ਕਿ ਫੂਲ ਪੁੱਛਣੀ ਕੋਈ ਹਾਂ ਹਾਂ ਹਾਂਜੀ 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 ਸਾਡਾ ਫੋਨ ਗਿਆ ਹੈ ਇਥੇ ਮੈਡਿਕਲ ਤੇ ਠੀਕ ਹੈ ਠੀਕ ਹੈ ਘਰ ਲੈ ਕੇ ਚਲੇ ਆਏ ਹੈ ਕੀ ਕਹਿਣਾ ਚਾਹੁੰਦੇ ਹੋ ਕਿ ਬੱਚਿਆਂ ਦਾ ਜਾਂ ਜਾਨ ਵੀ ਖਤਰਾ ਹੈ ਜਿਸ ਤਰ੍ਹਾਂ ਕੋ ਬੜਾ ਰਹੀ ਹੈ ਤੇ ਖਾਣਾ ਸਾਫ ਖਾਣਾ ਸਾਫ ਸੁਥਰਾ ਮਿਲੇ ਠੀਕ ਹੈ ਖਾਣਾ ਮਿਲਦਾ ਖਰਾਬ ਹੁੰਦੀ ਤੇਰਾ ਬੱਚਾ ਕੀ ਨਾਮ ਹੈ ਮੇਰਾ ਨਾਮ ਪੂਜਾ ਮਨਤ ਬੱਚੇ ਨਾਲ ਹੀ ਪੇਟ ਚ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ਼ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਹੁੰਦੀ ਰਹੀ ਤੇ ਹਾਂ ਦੀਰੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਹੁਣ ਕੀ ਕੰਡੀਸ਼ਨ ਆ ਬੱਚੇ ਫਿਲਹਾਲ ਤੇ ਅਸੀਂ ਘਰ ਲੈ ਚੁਣਦੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਕਿ ਬੱਚਿਆਂ ਦੀ ਬਿਹਤਰ ਜਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੀ ਦੇਖ ਹੈ ਕਿ ਬੱਚੇ ਜਿਹੜੇ ਬਹੁਤ ਜ਼ਿਆਦਾ ਸੜਫੇ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਜਿਦਾ ਹੀ ਕਹਾਂਗੇ ਕਿ ਬੱਚਿਆਂ 'ਤੇ ਥੋੜਾ ਧਿਆਨ ਦਿੱਤਾ ਜਾਏ ਸਿੱਕੜਾ ਲਈ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਹੈ ਮਾਪਿਓ ਦੇ ਕੀ ਹਾਲ ਦਮੇ ਮੇਰਾ ਨਾਮ டாக்டர் ਰਕੀਤੀ ਹੈ ਇਸ ਟਾਈਮ ਦੇਖੋ 10:00 10:00 ਵਜੇ ਨੇ ਬੱਚਿਆ ਦੇ ਕੋਲ ਨਾਈਨ ਬੱਚੀ ਆਏ ਸੀ ਮੇਰੀ ਦੂਰੀ ਸਕੂਲ ਦੇ ਬੱਚੇ ਨੇ ਸੇਸਪੂਰੀ ਆਏ ਹਨ ਕੰਪਲੇਨ ਇਹਨਾਂ ਦੀ ਇਹ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਹੋਵੇ ਅਚਾਨਕ ਆਏ ਨੇ ਵੋਮਟਿੰਗ ਦੇ ਨਾਲ ਡਾਇਰੀਆ ਵੀ ਥੋੜਾ ਜਿਹਾ ਟੈਨਸ਼ਨ ਬੱਚੇ ਨੇ ਜ਼ਿਆਦਾ ਹੀ ਕਾਫੀ ਕੋ ਬੁਰਾਈ ਨਹੀਂ ਆਉਂਦੀ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦਿੱਤਾ ਹੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਗ ਔਰ ਦੈਨ ਹਾਈਡਰੋਕੋਟ ਮੈਟ੍ਰੋਜੀਲ ਸਭ ਕੁਝ ਲਗਾਉਂਦਾ ਹੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚੀਆਂ ਦੀ 15 ਤੋਂ 16 ਦੇ ਵਿੱਚ ਰੋਲਮੈਂਟ ਕੀ ਹੈ ਕਸਨਾ ਨੂੰ ਕੁਛ ਨਾ ਜਦੋਂ ਆਪਾਂ ਨਾ ਤੋਂ ਪੁੱਛਿਆ ਹਿਸਟਰੀ ਲਿੱਤੀ ਹੈ ਤਾਂ ਉਹਦੇ ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਛ ਖਾਧਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਾਂ ਡਿਨਰ ਚ ਨਾ ਜਿਵੇਂ ਕਈ ਵਾਰ ਕੌਕਰਚ ਵਗੈਰਾ ਵੀ ਦਿਖਦੇ ਨੇ ਤਾਂ ਉਹ ਫਿਰਾਲ ਹਿਸਟਰੀ ਉਹਦੇ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਹੋ ਗਈ ਹੋਵੇ ਹਾਂ ਦੀ ਕਿ ਜਾਂ ਤੇ ਸਿਹਤ ਦਾ ਹਾਈ ਜੀ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇਗੇ ਚੰਗੀ ਤਰ੍ਹਾਂ ਜਾਂ ਕਹਿ ਲੋ ਕਿ ਖਾਣ ਪੀਣ ਚ ਕੋਈ ਮਿਲਾਵਟ ਸੀ ਉਹਦੇ ਕਰਕੇ ਕੋਈ ਦਿੱ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ। ਆਪਾਂ ਦੇਖਿਆ ਤਾਂ ਬੱਚੇ ਕਾਫੀ ਤੜਪੂਗੀ ਰਹੇ ਸੀ ਕਿ ਧੀਰ ਮਦੂ ਫੂਡ ਕੋਈ ਨਹੀਂ ਕਰਕੇ ਜਾਂ ਬੋਲ ਪੂਈ। ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਚਦੇ ਕਈ ਵਾਰ ਹੁਣ ਜਿਵੇਂ ਉਮਰ ਵੀ ਛੁੱਟੀ ਆ ਥੋਰੇ ਬੱਚਿਆਂ ਆ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਿਲੀ ਮੈਂਬਰ ਚ ਨਾਲ ਨਹੀਂ ਹੈਗੇ। ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ। ਬਾਕੀ ਹੁਣੇ ਕਿ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੋਈ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਹੈ। ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ ਹਾਂਜੀ ਤਾਂ ਆਪਾਂ ਫੂਡ ਪੌਇਜ਼ਨਿੰਗ ਵੱਲ ਸੋਚ ਸਕਦੇ ਹਾਂ ਨਾਲ ਕਿਉਂਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਸਟੇਬਲ ਆ ਬੱਚੇ ਜਾਂ ਹਲੇ ਵੀ ਚਾਦੇ ਨਹੀਂ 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 ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ ਜੀ ਮੈਂ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਲਟਰੀਅ ਸਕੂਲ ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਬ ਖਿਆਬਤ ਹੈ ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ ਦੇਰ ਬਾਅਦ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜੇ 4-5 ਬੱਚਿਆਂ ਦੀ ਜਿਹੜੀ ਉਹ ਥੀਏ ਖਰਾਬ ਹੋਈ ਆ ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਆ ਆਇਰਨ ਦੀ ਮੈਂ ਐਕਚੁਅਲੀ ਛੁੱਟੀ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ ਕਿੰਨੇ ਬੱਚਿਆਂ ਨੇ ਤਬੀਬ ਕੋਲ ਆਉਗੇ ਤਬੀਬ ਜਿਹੜੀ ਆ 6 ਤੋਂ 7 ਵਜੇ 5 ਤੋਂ 6 ਬੱਚਿਆਂ ਦੀ ਤਬੀਬ ਖਰਾਬ ਹੋਈ ਸੀ ਤੇ ਹੁਣ ਐਸੇਲੇ ਹਾਲਾਤ ਕੀ ਨੇ ਹੁਣ ਕਿੱਥੀ ਕੀ ਬੇਨਤੀ ਕਰਾਂ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਐਸੇ ਜਿਹੜਾ ਗੈਸਟ੍ਰਿਕ ਅਟੈਕ ਹੀ ਜਿਰਮਨ ਹੋਇਆ ਕਬਰਾਟ ਹੋਈ ਹੈ ਤੇ ਗੈਸ ਹੋਈ ਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦਿਨ ਤੱਕ ਜਿਹੜੇ ਉਹ ਬੱਚਾ ਨੂੰ ਛੁੱਟੀ ਮਿਲ ਜਾਏਗੀ ਜੋ ਡਾਕਟਰ ਸਾਹਿਬ ਕਹਿਣਗੇ ਡਾਕਟਰ ਇਹ ਹੀ ਕਹਿ ਰਹੇ ਆ ਵੀ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ ਨਹੀਂ ਡਾਕਟਰਾਂ ਨੇ ਇਹ ਵੀ ਕਹਿਣਾ ਕਿ ਫੂਡ ਪਾਈਨਿੰਗ ਵੀ ਹੋ ਸਕਦੀ ਹੈ ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਾਫ ਦੀ ਡਿਊਟੀ ਹੁੰਦੀ ਆ ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਜੋ ਟੀਐਸਐਡੀ ਇਹ ਠੀਕ ਹੈਗੀ ਆ ਪਰ ਬੱਚਿਆਂ ਦਾ ਕਹਿਣਾ ਵੀ ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਆ ਐ ਬਾਟਨ ਸਾਹਿਬ ਤੁਸੀਂ ਪਲੀਜ਼ ਬਾਟਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼ ਇਸ ਤੋਂ ਪਹਿਲਾਂ ਵੀ ਜਿਹੜਾ ਆ ਮਰਕੀ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ ਬਲਕਿ ਗੋਲੀ ਦੇਣ ਤੇ ਇਹ ਹੋਇਆ ਕਿ ਫੂਡ ਦਾ ਕਾਰਨ ਨਹੀਂ ਫੂਡ ਕਾਰਨ ਕੋਈ ਗੱਲ ਨਹੀਂ ਗੋਲੀ ਕਿੰਨੇ ਵਜੇ ਹੋਈ ਹੈ ਗੋੜੀ ਦਾ ਮਤਲਬ ਗੋਲੀ ਕਿੰਨੇ ਵਜੇ ਦਿੱਤੀ ਲੰਚ ਟਾਈਮ ਦਿੱਤੀ ਜੀ ਲੰਚ ਟਾਈਮ ਤੇ ਬੱਚੇ ਬਿਮਾਰ ਹੋ ਗਏ ਰਾਤ ਨੂੰ 8:30 ਵਜੇ ਨਹੀਂ ਹਾਂਜੀ ਨਹੀਂ ਲੰਚ ਟਾਈਮ ਦਿੱਤੀ ਹੈ ਬੱਚੇ ਗੋਲੀ ਗੋਲੀ ਲੰਚ ਟਾਈਮ ਦਿੱਤੀ ਹਾਂਜੀ ਪਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੋ ਗਏ ਬੱਚੇ ਪਹਿਲਾਂ ਵੀ ਬਿਮਾਰ ਸੀਗੇ ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਕੋਸ਼ਿਸ਼ ਬੱਚਿਆਂ ਦਾ ਕੋਸ਼ਿਸ਼ ਬੱਚਿਆਂ ਦੀ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੀਟ ਕੀਤੀ ਆ ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ ਬੱਚਿਆਂ ਦੇ ਕੋ ਮਾਤਾ ਪਿਤਾ ਨੇ ਬਿਆਨ ਦਿੱਤੇ ਆ ਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ ਹਾਂਜੀ ਦਿੱਤੀ ਗਈ ਕੋਈ ਪਹਿਲਾਂ ਕੰਪਲੇਨ ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ ਸੀ ਤੇ ਕਿਹਨੂੰ ਦੰਦੇ ਆ ਕੰਪਲੇਨ ਬੱਚੇ ਕੰਪਲੇਨ ਤੇ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ ਸਾਡੀ ਆ ਸਾਡੇ ਕੋਲ ਦੰਦੇ ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ ਸੀ ਉਸੇ ਵਾਲੇ ਮੈਸ ਦਾ ਵੇਖਦੇ ਆ ਉਸੇ ਵਾਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ ਚ ਵੀ ਲਿਆਈ ਦੀ ਉੱਪਰ ਤੱਕ ਚਾਈਦਾ ਅਸੀਂ ਮੈਸ ਕਮੇਟੀ ਬਣਾਈ ਦੀ ਸਕੂਲ ਵਿੱਚ ਕਿ ਮੈਂ ਕੀ ਕੀਤਾ ਸੀ ਅੱਜ ਬੱਚਿਆਂ ਨੂੰ ਮਿਕਸ ਥਾ ਲਿਆ ਤੇ ਮਿਕਸ ਸਬਜੀ ਆ ਚਾਵਲ ਆ ਨਾਲ ਫੁਕੇ ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਦੇਖਦੇ ਤੋ ਇਹ ਕੋਈ ਅਰੇ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 8 500 600 ਬੱਚਾ ਹੈਗਾ ਵਾ ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ 6 ਬੱਚੇ ਬਿਮਾਰ ਨੇ ਹਾਂਜੀ 6 ਬੱਚੇ ਬਿਮਾਰ ਨੇ ਬਾਕੀ ਸਾਡੇ ਸਾਰੇ ਬੱਚੇ ਠੀਕ ਆ ਜੀ ਅਹੀਂ ਟਿਕਨੇ ਇੱਕ ਵੀਨਾ ਬਿਮਾਰ ਹੋ ਗਏ ਹਾਂਜੀ ਹਾਂਜੀ 6 ਬੱਚੇ ਆ ਜੀ ਪਰ ਬੱਚੇ ਤੇ 8-9 ਬੱਚੇ ਬਿਮਾਰ ਹੋਏ ਆ ਹਾਂਜੀ ਦੇਖੋ 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਆ ਡਾਕਟਰਾਂ ਕੋ ਜਿਹੜੇ ਰਜਿਸਟਰਡ ਆ ਉਹ ਤੇ 8 ਬੱਚੇ ਆ ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਇਆ ਵੀ ਹੁਣ ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨਹੀਂ